ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ royal king ਚੈਨਲ ਤੇ ਅੱਜ ਆਪਾਂ ਗੱਲ ਕਰਾਂਗੇ ਟਾਈਮ ਬਾਰੇ, ਯਾਨੀ ਕਿ ਜਰਮਨੀ ਦੇ ਵਿੱਚ ਆਪਾਂ ਟਾਈਮ ਕਿੱਦਾਂ ਦੇਖਦੇ ਹਾਂ, ਕਿੱਦਾਂ ਉਹਨੂੰ ਬੋਲਦੇ ਹਾਂ ਜਾਂ ਕਿੱਦਾਂ ਆਪਾਂ ਦੱਸਦੇ ਹਾਂ ਕਿ ਕਿੰਨਾ ਟਾਈਮ ਹੋਇਆ। ਸੋ ਸਭ ਤੋਂ ਪਹਿਲਾਂ ਟਾਈਮ ਨੂੰ ਸਿੱਖਣ ਲਈ ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਚੀਜ਼ ਆ ਉਹ ਕੀ ਹੈ ਜੀ, ਤੁਹਾਨੂੰ 60 ਤੱਕ ਦੀ ਗਿਣਤੀ ਜਿਹੜੀ ਆ ਉਹ ਪ੍ਰੋਪਰ ਯਾਦ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਇਹ ਜਿਹੜਾ ਟਾਈਮ ਆ ਉਹ ਦੇਖ ਸਕਦੇ ਹੋ। ਠੀਕ ਹੈ ਜੀ। ਔਰ ਜੇਕਰ ਤੁਸੀਂ ਗਿਣਤੀ ਨਹੀਂ ਯਾਦ ਕੀਤੀ ਤਾਂ ਪਲੀਜ਼ ਤੁਸੀਂ ਪਹਿਲਾਂ ਜਾ ਕੇ ਗਿਣਤੀ ਵਾਲੀ ਵੀਡੀਓ ਦੇਖੋ ਔਰ ਉਹਨੂੰ ਪਹਿਲਾਂ ਯਾਦ ਕਰੋ, ਉਸ ਤੋਂ ਬਾਅਦ ਹੀ ਇਹ ਵੀਡੀਓ ਦੇਖਣ ਦਾ ਫਾਇਦਾ। ਠੀਕ ਹੈ ਜੀ। ਆਪਾਂ ਸ਼ੁਰੂ ਕਰਦੇ ਹਾਂ ਹੁਣ। ਜਿਵੇਂ ਕਿ ਤੁਸੀਂ ਡਿਸਪਲੇ ਉੱਤੇ ਦੇਖ ਹੀ ਰਹੇ ਹੋ, ਠੀਕ ਹੈ ਜੀ, ਸਭ ਤੋਂ ਪਹਿਲਾਂ ਆ ਜਾਂਦਾ ਕਿ ਆਪਾਂ ਪੁੱਛਦੇ ਕਿੱਦਾਂ ਕਿ ਸਮਾਂ ਕਿੰਨਾ ਹੋਇਆ। ਸੋ ਸਭ ਤੋਂ ਪਹਿਲਾਂ ਡਿਸਪਲੇ ਦੇ ਉੱਪਰ ਵਾਲੀ ਸਾਈਡ ਤੁਸੀਂ ਦੇਖ ਹੀ ਸਕਦੇ ਹੋ, ਲਿਖਿਆ ਹੋਇਆ Wie spät ist es? Wie spät ist es? ਜਿਸ ਦਾ ਮਤਲਬ ਹੈ ਕਿ ਆਪਾਂ ਕਿਸੇ ਨੂੰ ਜੇਕਰ ਪੁੱਛਣਾ ਹੋਵੇ ਕਿ ਕਿੰਨਾ ਸਮਾਂ ਹੋਇਆ, ਜਿੱਦਾਂ ਆਪਾਂ ਪੰਜਾਬੀ 'ਚ ਬੋਲ ਦਿੰਦੇ ਹਾਂ ਕਿ ਕਿੰਨਾ ਟਾਈਮ ਹੋਇਆ ਜਾਂ ਕਿੰਨਾ ਸਮਾਂ ਹੋਇਆ, ਆਪਾਂ ਜਰਮਨ ਭਾਸ਼ਾ ਦੇ ਵਿੱਚ ਪੁੱਛਦੇ ਹਾਂ Wie spät ist es? ਤੇ ਜਦੋਂ ਆਪਾਂ ਟਾਈਮ ਦੱਸਣਾ ਹੁੰਦਾ ਉਦੋਂ ਆਪਾਂ ਬੋਲਦੇ ਨੇ es ist, ਠੀਕ ਹੈ ਜੀ, ਅੱਗੇ ਆਪਾਂ ਟਾਈਮ ਬੋਲ ਦਿੰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਇਹ ਥੋੜ੍ਹੀ ਜਿਹੀ ਵੋਕੈਬਲਰੀ ਆ ਜਿਹੜੀ ਆਪਾਂ ਨੂੰ ਯੂਜ਼ ਕਰਨੀ ਆ ਇਹਦੇ ਵਿੱਚ ਔਰ ਇਹ ਆਪਾਂ ਨੂੰ ਯਾਦ ਹੋਣੀ ਜ਼ਰੂਰੀ ਹੈ ਜੇ ਆਪਾਂ ਟਾਈਮ ਯਾਦ ਕਰਨਾ। ਸਭ ਤੋਂ ਪਹਿਲਾਂ ਆ ਜਾਂਦਾ ਜੀ die Uhr। Die Uhr। Uhr ਆਪਾਂ ਬੋਲਦੇ ਹਾਂ ਘੜੀ ਨੂੰ। ਘੜੀ ਚਾਹੇ ਗੁੱਟ ਵਾਲੀ ਹੋ ਜਾਏ ਚਾਹੇ ਦੀਵਾਰ ਵਾਲੀ ਹੋ ਜਾਏ, ਉਹਨੂੰ ਆਪਾਂ Uhr ਬੋਲਦੇ ਹਾਂ। ਉਸ ਤੋਂ ਬਾਅਦ ਆ ਜਾਂਦਾ ਜੀ die Stunde। Die Stunde। Stunde ਦਾ ਮਤਲਬ ਹੁੰਦਾ ਜੀ ਘੰਟਾ, ਠੀਕ ਹੈ ਜੀ। ਉਸ ਤੋਂ ਅੱਗੇ ਆ ਜਾਂਦਾ ਜੀ die Minute। Die Minute। Minute ਦਾ ਮਤਲਬ ਹੁੰਦਾ ਹੈ ਜੀ 1 ਮਿੰਟ, ਠੀਕ ਹੈ ਜੀ। ਉਸ ਤੋਂ ਅੱਗੇ ਆ ਜਾਂਦਾ ਜੀ Viertel। Viertel ਦਾ ਮਤਲਬ ਹੁੰਦਾ ਜੀ 15 ਮਿੰਟ, ਠੀਕ ਹੈ ਜੀ। ਜਿੱਦਾਂ ਆਪਾਂ ਬੋਲਦੇ ਨੇ ਇੱਕ ਚੌਥਾਈ ਹਿੱਸਾ, ਤਾਂ ਆਪਣਾ ਜਿਹੜਾ Viertel ਆ ਉਹ ਵੀ ਸੇਮ ਚੀਜ਼ ਹੈ। ਇਹਦੇ ਵਿੱਚ ਆਪਾਂ Viertel use ਕਰਦੇ ਹਾਂ 15 ਮਿੰਟ ਨੂੰ ਦੱਸਣ ਦੇ ਲਈ, ਠੀਕ ਹੈ ਜੀ। ਉਸ ਤੋਂ ਅੱਗੇ ਆ ਜਾਂਦੇ ਆ ਜੀ halb। Halb ਦਾ ਮਤਲਬ ਹੈ ਅੱਧਾ, ਯਾਨੀ ਕਿ 30 ਮਿੰਟ। ਸੋ ਸਭ ਤੋਂ ਨੀਚੇ ਤੁਸੀਂ ਦੇਖ ਸਕਦੇ ਹੋ ਮੈਂ ਲਿਖਿਆ ਹੋਇਆ vor und nach। Vor ਦਾ ਮਤਲਬ ਹੁੰਦਾ ਹੈ ਜੀ ਪਹਿਲਾਂ, nach ਦਾ ਮਤਲਬ ਹੁੰਦਾ ਹੈ ਜੀ ਬਾਅਦ 'ਚ। ਸੱਜੇ ਪਾਸੇ ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋ ਇੱਕ ਘੜੀ ਬਣੀ ਹੋਈ ਆ, ਉਹਦੇ ਵਿੱਚ ਇੱਕ ਡਿਵਾਈਡੇਸ਼ਨ ਕੀਤੀ ਹੋਈ ਆ। ਹੁਣ ਜਿਹੜੀ ਡਿਵਾਈਡੇਸ਼ਨ ਕੀਤੀ ਹੈ ਕਿਉਂ ਕੀਤੀ ਆ, ਔਰ ਇਹਦੇ ਵਿੱਚ ਸੱਜੇ ਪਾਸੇ 3 ਦੇ ਅੱਗੇ Viertel ਲਿਖਿਆ ਹੋਇਆ, ਹੁਣ ਖੱਬੇ ਪਾਸੇ ਵੀ Viertel ਲਿਖਿਆ। ਹੁਣ ਇਹਦਾ ਮਤਲਬ ਕੀ ਹੈ ਕਿ ਦੋਨਾਂ ਪਾਸੇ Viertel ਲਿਖਿਆ ਔਰ ਆਪਾਂ ਇਹਨਾਂ ਨੂੰ ਯੂਜ਼ ਕਿੱਦਾਂ ਕਰਾਂਗੇ। ਸੋ ਇਹ ਬਹੁਤ ਹੀ ਸੌਖਾ ਯੂਜ਼ ਕਰਨਾ। ਜਿੱਦਾਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਕਿ ਜੀ 12:15 ਹੋ ਗਏ, ਮਤਲਬ 12 ਵੱਜ ਕੇ 15 ਮਿੰਟ ਹੋ ਗਏ। ਜਿਹੜਾ 15 ਮਿੰਟ ਆ ਉਹਨੂੰ ਆਪਾਂ ਦੱਸਣ ਲਈ Viertel ਵਰਤਦੇ ਹਾਂ। ਹੁਣ ਆਪਾਂ ਕਿੱਦਾਂ ਕਵਾਂਗੇ ਕਿ 12 ਵੱਜ ਕੇ 15 ਮਿੰਟ ਹੋ ਗਏ ਆ? ਸੋ ਮੈਂ ਬੋਲਾਂਗਾ Viertel nach 12 Uhr, ਮਤਲਬ ਕਿ 12 ਵੱਜ ਕੇ 15 ਮਿੰਟ ਹੋ ਗਏ ਆ। Viertel nach 12 Uhr। ਜੇ ਹੁਣ ਮੈਂ ਇਹੀ ਕਹਿਣਾ ਹੋਵੇ ਕਿ 11:45 ਹੋਏ ਆ, ਤੇ 11:45 ਮੈਂ ਕਿਵੇਂ ਕਵਾਂਗਾ? Viertel vor 12 Uhr। Viertel vor 12 Uhr। ਇਸੇ ਤਰ੍ਹਾਂ ਹੀ ਜਿਹੜੇ ਮਿੰਟ ਆ, ਉਹ ਆਪਾਂ ਕਿੱਦਾਂ ਦੱਸਣੇ ਆ ਕਿ ਜਿੱਦਾਂ ਆਪਾਂ ਕਹਿਣਾ ਹੋਵੇ ਕਿ 12 ਵੱਜ ਕੇ 5 ਮਿੰਟ ਹੋ ਗਏ ਆ, ਤਾਂ ਆਪਾਂ ਬੋਲਾਂਗੇ fünf nach 12 Uhr। Fünf nach 12 Uhr। ਜੇ ਇਹੀ ਮੈਂ ਕਹਿਣਾ ਹੋਵੇ ਕਿ 12 ਵੱਜਣ ਦੇ ਵਿੱਚ 5 ਮਿੰਟ ਰਹਿ ਗਏ ਆ, ਤਾਂ ਮੈਂ ਕੀ ਬੋਲਾਂਗਾ? Fünf vor 12 Uhr। ਆਪਾਂ ਦੇਖਾਂਗੇ ਜੀ ਇਹਦੀਆਂ ਐਗਜ਼ਾਮਪਲਸ, ਠੀਕ ਹੈ ਜੀ। ਆਪਾਂ ਚੱਲਦੇ ਹਾਂ ਨੈਕਸਟ ਪੇਜ ਤੇ ਔਰ ਇਹਦੀਆਂ ਆਪਾਂ ਐਗਜ਼ਾਮਪਲਸ ਦੇਖਦੇ ਹਾਂ ਔਰ ਇਹਦੀ ਆਪਾਂ ਪ੍ਰੈਕਟਿਸ ਕਰਦੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਆ ਜਾਂਦਾ ਜੀ, ਪਹਿਲੀ ਘੜੀ ਦੀ ਆਪਾਂ ਗੱਲ ਕਰੀਏ, ਇੱਥੇ 7 ਵੱਜ ਕੇ 5 ਮਿੰਟ ਹੋਏ ਆ, ਤਾਂ ਆਪਾਂ ਇਹਨੂੰ ਜਰਮਨ ਭਾਸ਼ਾ ਦੇ ਵਿੱਚ ਕਿਵੇਂ ਬੋਲਾਂਗੇ? Fünf nach 7 Uhr। Fünf nach 7 Uhr। ਇਹ ਜਿਹੜੇ ਇਹ ਟਾਈਮ ਉੱਪਰ ਦਿੱਤੇ ਹੋਏ ਆ, ਸਵੇਰ ਦੇ ਟਾਈਮ ਆ। ਜਿਹੜੀ ਦੂਸਰੀ ਲਾਈਨ ਆ, ਇਹ ਵੀ ਸਵੇਰ ਦੇ ਟਾਈਮ ਆ। ਔਰ ਜਿਹੜੀ ਸਭ ਤੋਂ ਨੀਚੇ ਵਾਲੀ ਲਾਈਨ ਆ, ਉਹਦੇ ਵਿੱਚ ਆਪਾਂ ਸ਼ਾਮ ਦੇ ਟਾਈਮ ਦੱਸਿਆ, ਉਹਦੇ ਬਾਰੇ ਆਪਾਂ ਬਾਅਦ ਚ ਗੱਲ ਕਰਾਂਗੇ। ਆਪਾਂ ਪਹਿਲਾਂ ਉੱਪਰ ਵਾਲੇ ਦੇਖਦੇ ਹਾਂ। ਹੁਣ ਦੂਜੇ ਘੜੀ ਤੇ 8 ਵਜੇ ਹੋਏ ਆ ਤੇ ਆਪਾਂ ਬੋਲਾਂਗੇ 8 Uhr। ਜੇ ਆਪਾਂ ਪੂਰਾ ਦੱਸਣਾ ਕਿਸੇ ਨੂੰ, ਜਿੱਦਾਂ ਆਪਾਂ ਪੁੱਛੀਦਾ ਕਿ wie spät ist es, ਤਾਂ ਆਪਾਂ ਉਹਦਾ ਆਨਸਰ ਕਿੱਦਾਂ ਦੇਵਾਂਗੇ? Es ist 8 Uhr। ਉਸ ਤੋਂ ਅੱਗੇ ਆ ਗਈ ਜੀ ਤੀਜੀ ਘੜੀ। ਤੀਜੀ ਜਿਹੜੀ ਘੜੀ ਹੈ, ਉੱਥੇ 9 ਵੱਜ ਕੇ ਤੇ 20 ਮਿੰਟ ਹੋਏ ਆ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਕਿੱਦਾਂ ਬੋਲਾਂਗੇ? Zwanzig nach 9 Uhr। Zwanzig nach 9 Uhr। ਉਸ ਤੋਂ ਅੱਗੇ ਆ ਗਈ ਜੀ ਦੂਸਰੀ ਲਾਈਨ ਦੀ ਪਹਿਲੀ ਘੜੀ। ਪਹਿਲੀ ਘੜੀ ਦੇ ਵਿੱਚ 10 ਵੱਜ ਕੇ 15 ਮਿੰਟ ਹੋਏ ਆ। ਹੁਣ 15 ਮਿੰਟ ਨੂੰ ਦੱਸਣ ਲਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਆਪਾਂ Viertel use ਕਰਾਂਗੇ। ਔਰ ਇੱਥੇ ਆਪਾਂ ਕਿੱਦਾਂ ਬੋਲਾਂਗੇ? ਕਿਉਂਕਿ 10 ਵੱਜ ਕੇ ਉੱਪਰ 15 ਮਿੰਟ ਹੋਏ ਤੇ ਆਪਾਂ ਯੂਜ਼ ਕਰਾਂਗੇ nach। ਤਾਂ ਆਪਾਂ ਇੱਥੇ ਕਿੱਦਾਂ ਬੋਲਾਂਗੇ? Viertel nach 10 Uhr। Viertel nach 10 Uhr। ਉਸ ਤੋਂ ਅੱਗੇ ਆ ਗਈ ਜੀ ਦੂਸਰੀ ਲਾਈਨ ਦੀ ਦੂਸਰੀ ਘੜੀ। ਇੱਥੇ ਕਿੰਨਾ ਟਾਈਮ ਹੋਇਆ ਹੈ ਜੀ?
11 ਵੱਜ ਕੇ 7 ਮਿੰਟ। ਤਾਂ ਇਹ ਜਿਹੜਾ ਟਾਈਮ ਹੈ ਸਵੇਰ ਦਾ ਹੈ। ਆਪਾਂ ਇਸ ਲਈ ਕਿੱਦਾਂ ਬੋਲਾਂਗੇ? Sieben nach 11 Uhr, sieben nach 11 Uhr। ਉਸ ਤੋਂ ਅੱਗੇ ਆ ਗਈ ਜੀ ਦੂਸਰੀ ਲਾਈਨ ਦੀ ਤੀਸਰੀ ਘੜੀ। ਇਹਦੇ ਵਿੱਚ ਹੁਣ 12 ਵੱਜਣ ਦੇ ਵਿੱਚ 5 ਮਿੰਟ ਰਹਿੰਦੇ ਆ, ਤਾਂ ਆਪਾਂ ਜੇਕਰ ਟਾਈਮ ਰਹਿੰਦਾ ਤਾਂ ਉਹਦੇ ਵਿੱਚ ਆਪਾਂ vor use ਕਰਦੇ ਹਾਂ ਔਰ ਇੱਥੇ ਆਪਾਂ ਬੋਲਾਂਗੇ fünf vor 12 Uhr। ਤੋਂ ਪਹਿਲਾਂ ਆ ਜਾਂਦੇ ਜੀ ਮਿੰਟ, ਫਿਰ ਉਸ ਤੋਂ ਬਾਅਦ ਆ ਜਾਂਦਾ vor ਜਾਂ nach, ਕਿ ਪਹਿਲਾਂ ਆ ਇੰਨੇ ਮਿੰਟ ਜਾਂ ਬਾਅਦ ਵਿੱਚ। ਉਸ ਤੋਂ ਆ ਜਾਂਦਾ ਹੈ ਜੀ ਜਿੰਨੇ ਵੱਜੇ ਆ, ਉਹ ਆ ਜਾਂਦਾ ਜੀ। ਉਸ ਤੋਂ ਬਾਅਦ ਲਾਸਟ ਤੇ ਆ ਜਾਂਦਾ Uhr। ਇਹ ਜਿਹੜਾ ਫਾਰਮੈਟ ਆ ਟਾਈਮ ਦਾ, ਇਹ ਇਦਾਂ ਹੀ ਆ। ਉਸ ਤੋਂ ਅੱਗੇ ਆਪਾਂ ਦੇਖਦੇ ਹਾਂ ਸ਼ਾਮ ਦੇ ਟਾਈਮ। ਸ਼ਾਮ ਦੇ ਟਾਈਮ ਹੁਣ ਆਪਾਂ ਜੇ ਆਪਾਂ ਅਫੀਸ਼ੀਅਲ ਟਾਈਮ ਦੀ ਗੱਲ ਕਰੀਏ ਤਾਂ ਆਪਾਂ ਜਿਹੜੀ 24 ਘੰਟੇ ਵਾਲੀ ਘੜੀ ਯੂਜ਼ ਕਰਦੇ ਹਾਂ, ਤਾਂ ਉਹਦੇ ਅਕੋਰਡਿੰਗ ਹੀ ਆਪਾਂ ਜਿਹੜਾ ਟਾਈਮ ਆ ਉਹ ਦੱਸਾਂਗੇ। ਜਿੱਦਾਂ ਤੀਸਰੀ ਲਾਈਨ ਦੇ ਵਿੱਚ ਜਿਹੜੀ ਪਹਿਲੀ ਘੜੀ ਆ, ਉੱਥੇ 1 ਵੱਜ ਕੇ 20 ਮਿੰਟ ਹੋਏ ਆ ਸ਼ਾਮ ਦੇ, ਮਤਲਬ ਬਾਅਦ ਦੁਪਹਿਰ ਦੇ। ਹੁਣ 12 ਵਜੇ ਤੋਂ ਜਦੋਂ 1 ਵੱਜਦਾ ਤੇ ਆਪਾਂ ਇਹਨੂੰ 1 ਨਹੀਂ ਬੋਲਦੇ, ਆਪਾਂ ਇਹਨੂੰ ਬੋਲਦੇ ਹਾਂ dreizehn। ਤਾਂ ਆਪਾਂ ਇੱਥੇ ਕਿੱਦਾਂ ਬੋਲਾਂਗੇ? Zwanzig nach 13 Uhr, zwanzig nach 13 Uhr। ਇਸੇ ਤਰ੍ਹਾਂ ਦੂਸਰੀ ਘੜੀ ਤੇ ਆ ਜਾਈਏ ਆਪਾਂ। ਦੂਸਰੀ ਘੜੀ ਤੇ 3 ਵੱਜ ਕੇ 7 ਮਿੰਟ ਹੋਏ ਆ। ਹੁਣ ਆਪਾਂ 3 ਨੂੰ ਆਪਾਂ ਬੋਲਾਂਗੇ fünfzehn, ਠੀਕ ਹੈ ਜੀ। ਤਾਂ ਆਪਾਂ ਕਿੱਦਾਂ ਬੋਲਾਂਗੇ? Sieben nach 15 Uhr, sieben nach 15 Uhr। ਉਸ ਤੋਂ ਅੱਗੇ ਆ ਗਈ ਜੀ ਤੀਸਰੀ ਘੜੀ। ਤੀਸਰੀ ਘੜੀ ਦੇ ਉੱਤੇ ਜਿਹੜੇ ਹੈਗੇ ਆ 5 ਵੱਜਣ ਦੇ ਵਿੱਚ 13 ਮਿੰਟ ਰਹਿੰਦੇ ਆ। ਤਾਂ ਜੇ ਟਾਈਮ ਰਹਿੰਦਾ ਹੋਵੇ ਤੇ ਆਪਾਂ vor use ਕਰਦੇ ਆ, ਜੇ ਟਾਈਮ ਉੱਪਰ ਹੋਇਆ ਹੋਵੇ ਤਾਂ ਆਪਾਂ nach use ਕਰਦੇ ਆ। ਸੋ ਇੱਥੇ 13 ਮਿੰਟ ਰਹਿੰਦੇ ਆ, ਤਾਂ ਆਪਾਂ ਇੱਥੇ ਯੂਜ਼ ਕਰਾਂਗੇ vor। ਤਾਂ ਆਪਾਂ ਕਿੱਦਾਂ ਬੋਲਾਂਗੇ? Dreizehn vor 17 Uhr। Siebzehn ਆਪਾਂ ਇੱਥੇ ਤਾਂ ਬੋਲਿਆ ਕਿਉਂਕਿ 5 ਨੂੰ siebzehn ਬੋਲਦੇ ਆ, ਮਤਲਬ ਆਪਾਂ 5 ਨਹੀਂ ਬੋਲਦੇ ਅਫੀਸ਼ੀਅਲ ਟਾਈਮ ਦੇ ਵਿੱਚ, ਆਪਾਂ 17 ਬੋਲਦੇ ਆ, ਠੀਕ ਹੈ ਜੀ। ਤਾਂ ਆਪਾਂ ਕਿੱਦਾਂ ਬੋਲਾਂਗੇ? Dreizehn vor 17 Uhr। ਸੋ ਅੱਜ ਦਾ ਜਿਹੜਾ ਆਪਣਾ ਚੈਪਟਰ ਸੀਗਾ, ਉਹ ਸੀਗਾ ਟਾਈਮ ਦੇ ਉੱਤੇ। ਮੈਂ ਉਮੀਦ ਕਰਦਾ ਕਿ ਤੁਸੀਂ ਟਾਈਮ ਦੇਖਣਾ ਸਿੱਖ ਗਏ ਹੋਵੋਗੇ। ਤਾਂ ਤੁਸੀਂ ਜਿਹੜੀ ਇਹਦੀ ਪ੍ਰੈਕਟਿਸ ਆ, ਉਹ ਡੇਲੀ ਕਰਨੀ ਆ। ਜਿੱਦਾਂ ਤੁਸੀਂ ਟਾਈਮ ਜਦੋਂ ਵੀ ਦੇਖਣਾ ਤਾਂ ਉਹ ਇਦਾਂ ਹੀ ਦੇਖਣਾ ਕਿ ਸੋਚਣਾ ਕਿ ਮੈਂ ਜਰਮਨ ਦੇ ਵਿੱਚ ਹਾਂ ਔਰ ਮੈਂ ਟਾਈਮ ਇਦਾਂ ਹੀ ਦੇਖਣਾ ਔਰ ਇਦਾਂ ਹੀ ਬੋਲਣਾ। ਤਾਂ ਜਿੰਨੀ ਇਹਦੀ ਪ੍ਰੈਕਟਿਸ ਕਰੋਗੇ, ਉਨਾ ਤੁਹਾਡੇ ਲਈ ਬਿਹਤਰ ਹੋਵੇਗਾ, ਤਾਂ ਤੁਸੀਂ ਉਨੀ ਜਲਦੀ ਇਹ ਟਾਈਮ ਸਿੱਖ ਸਕਦੇ ਹੋ। ਸੋ ਮੈਨੂੰ ਉਮੀਦ ਆ ਕਿ ਤੁਸੀਂ ਕਾਫੀ ਕੁਝ ਸਿੱਖਿਆ ਹੋਣਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਸੀਂ ਦੇਖ ਸਕੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤਬ ਤੱਕ ਧੰਨਵਾਦ, ਸ਼ੁਕਰੀਆ।